ਤੂੰ ਨੇ ਕਿਹਦੇ ਸੋਚਿਆ ਸਿੰਗਾਪੁਰ ਜਾਣ ਬਾਰੇ ਮੈਂ ਕਿ ਗੱਲਾਂ ਕਰ ਤੈਨੂੰ ਭੇਜਣਗੇ ਨਹੀਂ ਸਿੰਗਾਪੁਰ ਇਹਨੂੰ ਤੂੰ ਪੁੱਤ ਬਣਾਇਆ ਜੇ ਇਹਨਾਂ ਨੇ ਆਪਦਾ ਪੁੱਤ ਭੇਜਿਆ ਤੈਨੂੰ ਨਹੀਂ ਭੇਜਣਗੇ ਸਿੰਗਾਪੁਰ ਮੈਂ ਤਾਂ ਵਿਆਹ ਕਰਕੇ ਜਾ ਰਿਹਾ ਤੇਰਾ ਵਿਆਹ ਵੀ ਆਹ ਬਾਬੀ ਬਾਹ ਕਿੱਥੇ ਹੋਣਾ ਸ਼ਰਮਾ ਜੀ ਦਾ ਵਿਆਹ ਵੀ ਆ ਕਿਦੋਂ ਦਾ ਵਿਆਹ ਦੱਸ ਇਹ ਦੋ ਦਿਨ ਨਹੀਂ ਲੱਗੇ ਦੋ ਹਫ਼ਤੇ ਭਾਈ ਸਾਰਿਆਂ ਨੇ ਹੋਣਾ ਵਿਆਹ ਤੇ ਠੀਕ ਆ ਸ਼ਰਮੇ ਦਾ ਵਿਆਹ ਦੋ ਹਫ਼ਤਿਆਂ ਬਾਅਦ ਸਾਨੂੰ ਤਾਂ ਹੀ ਕੋਈ ਵਿਆਹ ਅਸੀਂ ਲੱਡੂ ਜਿਲੀਬੀਆਂ ਦਾ ਸਾਰਾ ਪ੍ਰਬੰਧ ਕਰਨਾ ਆਇਆ ਇੱਥੇ ਤੂੰ ਹਮ ਗੁੱਸੇ ਹੋਈ ਜੰਨਾ ਸਾਡੇ ਨਾਲ ਲੜੀ ਜਾਂਦਾ ਅਸੀਂ ਤੈਨੂੰ ਚੋਣ ਵਿਆਹ ਤੋਂ ਪਹਿਲਾਂ ਲਿਬੜੇ ਤੇ ਬੜੇ ਰਹੇਗਾ ਥੋੜੀ ਟੌਟ ਦੂ ਬਣਨੇ ਹੋਏ ਗੋਪਾਲ ਬਾਬੇ ਦੀ ਵੀਡੀਓ ਦਿਖਾਈ ਨਾ ਤੈਨੂੰ ਉਦਾਂ ਨਾ ਰਹਿਣਾ ਫੇਰ ਹੀ ਕੁੜੀ ਵਾਲੇ ਪਸੰਦ ਕਰ ਲੈ ਤੈਨੂੰ ਅਨੇ ਬਾਹਰ ਲੈ ਜਾਣਾ ਕਹਿੰਦੇ ਸੋ ਲੋਕੋ ਕੀ ਕਰਕੇ ਬਾਹਰ ਨਹੀਂ ਹੈ ਘਾੜੀ ਅਜਿਹਾ ਨੂੰ ਫੱਲੀ ਵੀ ਘਟੋ ਕਰ ਪਤਾ ਲੱਗਿਆ ਸਾਨੂੰ ਉਹ ਤਾਂ ਇੱਕ ਬੜੀ ਮਹਿ ਹੈ ਕਿ ਮੇ ਮੈਂ ਉਹ ਤੇ ਅਸਾ ਮੇਮ ਨਾ ਕਰਨਾ ਆ ਹੋ ਮੇਮ ਅਟਲਾਮ ਵੈਰੀ ਹੁੰਦੀ ਹੋਰ ਆ ਵਾਹ ਬਾਪੂ ਉਹ ਨਾ ਲੱਤ ਕੋਣ ਖੁੱਲਿਆ ਬਾਪੂ ਐਵੇਂ ਡਰੀ ਜੰਨਾ ਸਾਡਾ ਤੂੰ ਸਰ ਬਾਪੂ ਦਾ ਵਿਆਹ ਮੇਮ ਨਾ ਹੋਣਾ ਜੀ ਦੇਖੋ ਸਾਰੇ ਮੱਲੇ ਵਾਲੇ ਖੜੇ ਆ ਬਾਈ ਤੁਸੀਂ ਤੇ ਸਾਡੇ ਨਾਲ ਇੱਕ ਭੈਣ ਸੀ ਸਾਡੇ ਸੰਦੀਪ ਭੈਣ ਸਾਡੀ ਸੇਵਾਦਾਰ ਉਸ ਭੈਣ ਨੂੰ ਰਮੇਸ਼ ਚੰਦ ਸ਼ਰਮਾ ਜੀ ਜਿਹਨਾਂ ਨੂੰ ਤੁਸੀਂ ਆਪਣੀ ਵੀਡੀਓ ਚ ਦੇਖਦੇ ਹੋ 5 ਸਾਲ 5 ਕੁ ਮਹੀਨੇ ਹੋ ਗਏ ਬਾਪੂ ਜੀ ਨੂੰ ਸਾਡੇ ਕੋ ਆਏ ਆ 15 16 ਸਾਲ ਦੀ ਉਮਰ ਦੇ ਵਿੱਚ ਗੁੱਸਾ ਆਇਆ ਘਰ ਦੇ ਵਿੱਚ ਆਪਣੇ ਤਾਇਆ ਜੀ ਨਾਲ ਗੁੱਸੇ ਹੋ ਕੇ ਘਰੋਂ ਨਿਕਲ ਆਇਆ ਪਤਾ ਨਹੀਂ ਕਿਵੇਂ ਘੁੰਮਦਾ ਘਮਾਉਂਦਾ ਸ੍ਰੀ ਤਰਨਤਨ ਸਾਹਿਬ ਜ਼ਿਲ੍ਹੇ ਦੇ ਪਿੰਡ ਕਾਲੀਆਂ ਸਕੱਤਰਾਂ ਜਾ ਪਹੁੰਚਿਆ ਉੱਥੋਂ ਦੇ ਇੱਕ ਜ਼ਿਮੀਂਦਾਰ ਦੇ ਘਰ ਕਿੱਥੋਂ ਲਿਆਂਦਾ ਉਹਨਾਂ ਨੇ ਕਿਵੇਂ ਲਿਆਂਦਾ ਜਿੰਨੀ ਕਿ ਸਮਝ ਆਈ ਜਿੰਨੀ ਸਾਨੂੰ ਬਾਪੂ ਜੀ ਨੇ ਦੱਸਿਆ ਉਹਨੂੰ ਸਟੇਸ਼ਨ ਤੱਕ ਹੀ ਬੜੇ ਆਕੇ ਲੈ ਗਿਆ ਘਰੇ ਸਰਦਾਰ ਅਜੀਤ ਸਿੰਘ ਨੇ ਪੱਠੇ ਪਉਣ ਲਾ ਲਿਆ ਮੰਜਾਂ ਦਾ ਗੋਹਾ ਚੱਕਣ ਲਾ ਲਿਆ ਉੱਥੋਂ ਸਰਦਾਰ ਘਰ ਛੱਡ ਕੇ ਮੋਗੇ ਆਕੇ ਰਹਿਣ ਲੱਗਿਆ ਸਰਦਾਰ ਅਜੀਤ ਸਿੰਘ ਤੇ ਰਮੇਸ਼ ਚੰਦ ਸ਼ਰਮਾ ਵੀ ਨਾਲ ਹੀ ਆ ਗਿਆ ਪਰ ਜਵਾਨੀ ਦੇ ਵਿੱਚ ਸੀ ਕੰਮ ਕਰਦਾ ਗਿਆ ਤੇ ਉਹਨੂੰ ਉਹਦੇ ਜਜ਼ਬਾਤਾਂ ਨਾਲ ਖੇਡਿਆ ਗਿਆ ਉਹਨੂੰ ਇੱਕ ਐਸਾ ਸੱਜਵਾਗ ਦਿਖਾਇਆ ਗਿਆ ਵੀ ਤੇਰਾ ਵਿਆਹ ਵਾ ਜਿਹੜਾ ਉਹ ਮੇਮ ਨਾ ਕੀਤਾ ਜਾਓ ਜਿਹੜੀ ਇਹ ਤੁਸੀਂ ਵੀਡੀਓ ਦੇਖ ਰਹੇ ਹੋ ਨਾ ਇਹ ਉਹੀ ਬੰਦਾ ਜਿਹੜਾ 16 ਸਾਲ ਦੀ ਉਮਰ 'ਚ ਆਇਆ ਸੀ ਤੇ ਅੱਜ ਕਰੀਬ 55-60 ਦਾ ਹੋਇਆ ਪਿਆ 40-45 ਸਾਲ ਗੁਹਾ ਚੱਕੀ ਗਿਆ ਸਿਰਫ ਇਸ ਇੱਕ ਸਬਜ ਬਾਗ 'ਚ ਇੱਕ ਭਲੇਖੇ ਦੇ ਵਿੱਚ ਵਿਆਹ ਮੇਮ ਨਾਲ ਕਰਾਂਗੇ ਉਸ ਗੱਲ ਨੂੰ ਇੰਨਾ ਕਿ ਸੱਚ ਬਣਾ ਦਿੱਤਾ ਗਿਆ ਰਮੇਸ਼ ਚੰਦ ਸ਼ਰਮੇ ਨੂੰ ਇੱਥੋਂ ਤੱਕ ਨਿਜਵਾਤੀ ਕਰ ਦਿੱਤਾ ਗਿਆ ਵੀ ਉਹ ਮੇਮ ਤੈਨੂੰ ਆ ਰਹੀ ਹੈ ਵਿਆਹਣ ਤੈਨੂੰ ਲੈ ਕੇ ਜਾਣਾ ਉਹਨੇ ਕੈਨੇਡਾ ਉਹਦੇ ਕੋਲੇ 12 ਮੱਝਾਂ ਵਾ ਵੀ ਗਾਮਾ ਮੈਂ ਜੇ ਬਾਪੂ ਕਦੇ ਬਿਮਾਰ ਵੀ ਹੋ ਜਾਂਦਾ ਕਿਤੇ ਕੰਮ ਨਾ ਕਰਦਾ ਤਾਂ ਕਿਸੇ ਕੁੜੀ ਦੇ ਨਾਲ ਕੁੜੀ ਦੀ ਆਵਾਜ਼ ਕੱਢ ਕੇ ਜਾਂ ਕਿਸੇ ਨਾਲ ਗੱਲ ਕਰਾਈ ਜਾਂਦੀ ਵੀ ਆ ਲੈ ਮੇਮ ਨਾਲ ਗੱਲ ਕਰਦਾ ਤੇ ਬਾਪੂ ਇਸ ਡਰੋਂ ਵੀ ਕਿਤੇ ਮੇਮ ਗੁੱਸੇ ਨਾ ਹੋ ਜੇ ਦਿਨ ਰਾਤ ਗੋਹਾ ਚੱਕਦਾ ਗੋਹਾ ਚੱਕਦਾ ਚੱਕਦਾ ਬੁढ़ा ਹੋਣ ਲੱਗਿਆ ਰਮੇਸ਼ ਚੰਦ ਸ਼ਰਮਾ ਕਦੇ ਉਸ ਘਰ ਤੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਉਸ ਘਰ ਤੋਂ ਪੈਸਾ ਨਹੀਂ ਮੰਗਿਆ ਕਦੇ ਇਸ ਘਰ ਤੋਂ ਕੋਈ ਉਮੀਦ ਨਹੀਂ ਰੱਖੀ ਆਪਣਾ ਘਰ ਸਮਝ ਕੇ ਮੇਮ ਦਾ ਘਰ ਸਮਝ ਕੇ ਨੌਜਵਾਨ ਗੱਭਰੂ ਫਿਰ ਬਜ਼ੁਰਗ ਹੁੰਦਾ ਚਲਾ ਗਿਆ ਬਾਪੂ ਬਾਰੇ 9 12 2019 ਦੇ ਵਿੱਚ ਕੋਈ ਭਲਾ ਪੁਰਸ਼ ਵੀਡੀਓ ਬਣਾ ਕੇ ਭੇਜਦਾ ਤੇ ਦੱਸਦਾ ਵੀ ਡੰਗਰਾਂ ਵਾਂਗ ਡੰਗਰਾਂ ਦਾ ਗੋਹਾ ਚੱਕਦਾ ਇੱਕ ਬਜ਼ੁਰਗ ਜਿਹਦੇ ਸਿਰ ਦੇ ਵਾਲ ਆ ਜਿਹੜੇ ਉਹ ਸਾਰੇ ਉੱਡ ਗਏ ਗੰਜ ਪੈ ਗਿਆ ਗੋਹਾ ਚੱਕਦੇ ਦਾ ਵੀ ਉਹਦੀ ਮਦਦ ਕਰੋ ਦੇਖੋ ਵੀਡੀਓ ਕਿਦਾਂ ਲੈ ਕੇ ਆਈ ਸੀ ਬਾਪੂ ਨੂੰ ਕੀ ਹਾਲਾਰ ਸੀ ਬਾਪੂ ਦੇ ਮਮੇ ਵੀ ਕੋ ਠੀਕ ਆ ਬੀ ਗੱਦਰੀਆ ਆ ਸਿਰ ਤੇ ਗੋਹਾਗਾ ਕਿਵੇਂ ਲੱਗਿਆ ਪਿਆ ਤੇਰੇ ਹੋਏ ਰੋ ਭਰਾ ਕੰਮ ਕਰਦਾ ਤੇ ਗੋਹਾ ਹੀ ਲੱਗਣ ਹਾਂ ਬਾਬੂ ਅਰੇ ਤੇ ਤੈਨੂੰ ਬਚਾਉਣ ਆਇਆ ਤੈਨੂੰ ਤੇਰੀ ਮਦਦ ਕਰਨ ਆਇਆ ਬਾਪੂ ਤੇਰੀ ਮਦਦ ਕਰਨ ਆਇਆ ਡਰਨਾ ਤੂੰ ਤੇਰੇ ਜਿਹੜਾ ਕੰਮ ਕਰਦਾ ਅੱਜ ਤੋਂ ਬਾਅਦ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ ਤੇਨੂੰ ਇਜ਼ਾਰ ਕਰਾਉਣ ਆਇਆ ਬਾਪੂ ਤੂੰ ਇਹ ਕੋ ਬਾ ਨੀ ਚੱਕਣਾ ਅੱਜ ਤੋਂ ਬਾਅਦ ਠੀਕ ਆ ਅੱਜ ਤੋਂ ਬਾਅਦ ਤੋਂ ਕੰਮ ਨਹੀਂ ਕਰਨਾ ਆ ਵੀਰ ਮੇਰਾ ਮਾਂ ਮੇਰੀ ਤੇ ਪੁੱਤ ਪੋਤੇ ਤੇਰੇ ਨੂੰ ਕੋਈ ਲੈ ਜਾਵੇ ਇਦਾਂ ਬਾਗੂ ਬਾਵੇ ਭਰਾਵਾ ਇਹ ਨਾ ਚੋਰੀਂਦਾ ਆ ਯਾ ਇਹ ਸਬੂਤ ਕਰੋ ਤੁਹਾਡਾ ਕੀ ਆ ਕਿੱਥੋਂ ਆਇਆ ਇਹਨੂੰ ਕਿੰਨੀ ਤੂੰ ਤਨਖਾਹ ਦਿੰਨੇ ਹੋ ਆਪਾਂ ਪੁਲਿਸ ਹਾਂ ਇਹ ਤਾਂ ਦਾ ਵਿਚਾਰਦਾ ਹੈ ਕੋਈ ਨਹੀਂ ਤੂੰ ਪੁਲਿਸ ਆਪਾਂ ਪੁਲਿਸ ਨੂੰ ਬੁਲਾ ਲੈਂਦੇ ਆ ਆਪਾਂ 100 ਨੰਬਰ ਤੇ ਫੋਨ ਕਰਕੇ ਨਾ ਨਹੀਂ ਤੇ ਆਪਾਂ ਇਹ ਅਸੀਂ ਕਾਨੂੰਨੀ ਤਰੀਕੇ ਨਾਲ ਉਹ ਪੁੱਛਣਗੇ ਤੁਹਾਤੋਂ ਆ ਕੇ ਵੀ ਕੀ ਕੰਮ ਕਰਦੇ ਹੋ ਗਰੀਬ ਨੂੰ ਸਾਡੇ ਧੀਆਂ ਪੁੱਤਾਂ ਵਾਂਗੂ ਰਹਿਆ ਧੀਆਂ ਪੁੱਤ ਇਦਾਂ ਨਹੀਂ ਰੱਖੀਦੇ ਧੀਆਂ ਪੁੱਤ ਇਦਾਂ ਨਹੀਂ ਰੱਖੀਦੇ ਮਾਂ ਮੇਰੀਏ ਉਹ ਭਰਾ ਮੇਰੇ ਡੰਗਰਾ ਦੇ ਤਾਂ ਮਾਂ ਮੇਰੀਏ ਵਾ ਤੁਸੀਂ ਦੇਖੋ ਬਹਿਸ ਕਰੋ ਪਲੀਜ਼ ਸਾਡੀ ਬੇਨਤੀ ਆਪਾਂ ਕਰਦੇ ਹਾਂ ਅਸੀਂ ਚੋਣਾਂ ਲਈ ਸਾਬੀ ਚੋਣਾਂ ਸਿਰਫ ਉਹਨੂੰ ਲੈ ਕੇ ਉਹਦੀ ਸੇਵਾ ਕਰਦੇ ਹਾਂ ਭਰਾ ਉਹਨਾਂ ਘਬਰਾ ਮਾਂ ਮੇਰੀ ਸੋਣਾ ਗੱਲ ਖੜ ਕੇ ਗੱਲ ਸੁਣ ਖੜ ਕੇ ਕਰ ਸੁਣ ਮੇਰੀ ਖੜ ਕੇ ਕਰ ਸੁਣ ਤੂੰ ਆਣਾ ਉਸ ਟਾਈਮ ਬਾਪੂ ਸਾਡੇ ਨਾਲ ਆਉਣ ਨੂੰ ਵੀ ਤਿਆਰ ਨਹੀਂ ਸੀ ਕਹਿੰਦਾ ਨਹੀਂ ਮੇਰਾ ਡੰਗਰਾਂ ਦਾ ਟਾਈਮ ਹੋ ਗਿਆ ਤੁਸੀਂ ਜਾਓ ਮੈਂ ਨਹੀਂ ਜਾਣਾ ਇੱਕ ਮਿੰਟ ਬਾਪੂ ਖੜ ਜਾਵੇਂ ਭਾਜਣਾ ਖੜ ਤਾ ਜਾ ਤੂੰ ਭੱਜਦਾ ਕਰੋ ਖੜ ਤਾ ਜਾ ਉਹ ਮੱਜਾ ਜਾ ਕੋਈ ਨਾ ਚੋਲੀ ਮੱਜਾ ਖੜ ਜਾ ਦੋ ਮਿੰਟ ਦੋ ਮਿੰਟ ਖੜ ਕੇ ਗੱਲ ਸੁਣ ਨਹੀ ਨਹੀ ਗੱਲ ਸੁਣ ਲੈ ਮੇਰੀ ਖੜ ਕੇ ਗੱਲ ਸੁਣ ਲੈ ਬਾਪੂ ਬਣ ਕੇ ਨਹੀਂ ਆ ਮੈਂ ਬਾਪੂ ਗੱਲ ਤਾਂ ਸੁਣ ਲੈ ਤੈਨੂੰ ਯਾਦ ਕਰਾਉਣਾ ਮੈਂ ਕਿਉਂ ਖੜਦਾ ਯਾਦ ਕਰਾ ਰਹਾ ਬਾਜੇ ਤੈਨੂੰ ਯਾਦ ਕਰਾਉਣਾ ਬਾਪੂ ਇਹਨਾਂ ਤੋਂ ਮੇਰਾ ਦਿਮਾਗ ਗਲਤ ਸੁਣਨਾ ਉਹ ਗਲਤ ਸੁਣਨਾ ਉਹ ਗਲਤ ਸੁਣਨਾ ਪਿਆ ਵਾ ਗਲਤ ਸੁਣਨਾ ਬਾਪੂ ਮੇਰਾ ਗੱਲ ਨਹੀਂ ਸੁਣਦਾ ਨਹੀਂ ਮੈਂ ਮੱਝਾ ਚੋੜੀਆਂ ਗਲਤ ਸੁਣਦਾ ਬਾਪੂ ਅਸੀਂ ਕਰੇ ਭਲੇ ਵਾਸਤੇ ਐਂ ਤਰ੍ਹਾਂ ਨੁਕਸਾਨ ਕਰਨੇ ਨਹੀਂ ਆਏ ਸਾਨੂੰ ਕਿਸੇ ਨੇ ਦੱਸਿਆ ਵੀ ਤੇਰੇ ਨਾਲ ੱੱੱਕਾ ਹੁੰਦਾ ਗਲਤ ਹੁੰਦਾ ਤੇਰੇ ਤੋਂ ਕੰਮ ਬਹੁਤ ੱੱੱਕੇ ਨਾ ਕਰਾਇਆ ਜਾਂਦਾ ਤਾਂ ਆਇਆ ਬਾਪੂ ਅਸੀਂ ਅਦਰ ਕੱਪੜੇ ਦੇ ਕਿੰਨੇ ਗੰਦੇ ਪਏ ਆ ਪੈਰ ਤੇਰੇ ਗਲੇ ਪਏ ਆ ਹੱਥ ਤੇਰੇ ਗਲੇ ਪਏ ਆ ਅਸੀਂ ਕਹਿੰਦੇ ਸਾਫ਼ ਰੱਖਦੇ ਹੋ ਡਰਿਆ ਹੋਇਆ ਉਹ ਗੱਲ ਵੀ ਨਹੀਂ ਕਰਨ ਨੂੰ ਤਿਆਰ ਬੈਠੇ ਉਹ ਸਾਡੇ ਆ ਮੱਲੇ ਵਾਲੇ ਮੁੰਡਿਆਂ ਨੂੰ ਪੁੱਛ ਲਾ ਵੀ ਉਹ ਸਾਥੋਂ ਡਰਦਾ ਕਿ ਅਸੀਂ ਉਹਦੇ ਤੋਂ ਡਰਦੇ ਆ ਮਾਂ ਤੁਸੀਂ ਦੇਖੋ ਉਹਦੇ ਹਾਲਤ ਤਾਂ ਦੇਖ ਪੈਰ ਦੇਖ ਮਾਂ ਗਲੇ ਪਏ ਆ ਉਹਦੇ ਆ ਕੱਪੜੇ ਦੇ ਐ ਥੋੜੀ ਹੁੰਦੇ ਆ ਮਾਂ ਅਰੇ ਅੰਦਰ ਅੰਦਰ ਤੱਕ ਆ ਹੱਥ ਦੇਖੋ ਹੱਥ ਦੇਖੋ ਜੀ ਲੈ ਆ ਕੀ ਆ ਰੋਟੀ ਇਹਨਾਂ ਹੱਥ ਨੇ ਦਿਖਾ ਸ਼ਰਮੈਂ ਡਰਦਾ ਕਿਉਂ ਵੀਰੇ ਤੂੰ ਅਸੀਂ ਤੇਰੇ ਭਰਾ ਆਂ ਇਹਨਾਂ ਹੱਥਾਂ ਰੋਟੀ ਖਾਂਦੇ ਆਂ ਇਹਦੀ ਸੰਗਤ ਮੇਰੀ ਗੱਲ ਸੁਣਦਾ ਇਹਨਾਂ ਮੈਂ ਨਾ ਡਰਦਾ ਤੂੰ ਡਰਦਾ ਕਿਉਂ ਆ ਕਿਉਂ ਡਰਦਾ ਬਾਪੂ ਅਸੀਂ ਤੇਰੇ ਨਾਲ ਖੜੇ ਆ ਜਦੋਂ ਅਸੀਂ ਤੇਰੇ ਨਾਲ ਖੜੇ ਹਾਂ ਤੇਰੀ ਗੱਲ ਸੁਣ ਲੈ ਛੜ ਕੇ ਗੱਲ ਸੁਣ ਲੈ ਛੜ ਕੇ ਗੱਲ ਸੁਣ ਲੈ ਛੜ ਕੇ ਗੱਲ ਤਾਂ ਸੁਣ ਲੈ ਛੜ ਕੇ ਗੱਲ ਸੁਣ ਤਾ ਮੈਂ ਖੜਦਾ ਕੋਈ ਗੱਲ ਨਾ ਮੰਨੀ ਨਾ ਮੰਨੀ ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਨਾ ਮੰਨੀ ਖੜ ਜਾ ਥੇਣਾ ਮਤ ਤੇਰਾ ਪਿੰਡ ਕਿਹੜਾ ਬੋਲ ਕੇ ਦੱਸ ਦੇ ਮੈਂ ਤੈਨੂੰ ਪਿੰਡ ਬੋਲ ਕੇ ਦੱਸ ਦੇ ਤੈਨੂੰ ਫੇਰ ਮੇਰਾ ਗੋਲ ਦੂਰ ਹੈ ਗੋਂਦਵਾਲ ਕਿਹੜਾ ਗੁੰਦਪੁਰਾ ਗੁੰਦਪੁਰ ਕਿੱਥੇ ਬਾਪੂ ਪੈਂਦਾ ਇਹ? ਨੰਦਪੁਰ ਕੋਲੇ ਨਾਨਾ ਉਹਦੋਂ ਅੱਛਾ ਬਾਪੂ ਗੁੰਦਪੁਰ ਹੈ ਸਮਝ ਫੜ ਫੜ ਕੇ ਫੜ ਕੇ ਗੱਲ ਸੁਣਨਾ ਬਾਪੂ ਫਮਾਚੇ ਦੇ ਪਿੰਡਾ ਕਿ ਪੰਜਾਬ ਚ ਪਿੰਡਾ ਮੈਂ ਪੰਜਾਬ ਕਾ ਹੋ ਕਿੰਨੇ ਭਰਾਵਾ ਬਾਪੂ ਤੁਸੀਂ ਅਸੀਂ ਤਾਂ ਕੋਈ ਮਰ ਗਏ ਮੇਰੇ ਭਰਾ ਹੈ ਹੀ ਨਹੀਂ ਕੀ ਨਾਮ ਕੀ ਸੀ ਮਰ ਗਏ ਹੈ ਕੋਈ ਵੀ ਨਹੀਂ ਲਗਾ ਭਰਾਵਾਂ ਦਾ ਕੀ ਨਾਮ ਕੀ ਸੀ ਬਾਪੂ ਨਾਮਾਂ ਚਪੇਤਾ ਜੀ ਦਾ ਨਾਮ ਦਾ ਨਹੀਂ ਪੇਜਾਬੀ ਮਾਰ ਗਿਆ ਬਾਪੂ ਕੀ ਨਾਮ ਕੀ ਸੀ ਕੋਈ ਨਹੀਂ ਨਾਮ ਕੀ ਸੀ ਉਹ ਸਮਝ ਨਹੀਂ ਪਤਾ ਜੀ ਕੀ ਨਾਮ ਸੀ ਕਾ ਨਾਂ ਦੱਸ ਦੇ ਕਾ ਨਾਂ ਦਾ ਮੈਂ ਕੁਝ ਨਹੀਂ ਜਾਣਦਾ ਤੇਰਾ ਨਾਂ ਦੱਸ ਦੇ ਬੁੱਤ ਬਣ ਕੇ ਡਰਨਾ ਤਾਂ ਨਾਂ ਦੱਸ ਦੇ ਪਿਤਾ ਜੀ ਦਾ ਕੀ ਨਾਂ ਸੀ ਤੇਰਾ ਨਾਂ ਫੇਮਰਾਜ ਦਾ ਹੋ ਕਿ ਦਾ ਫੇਮਰਾਜ ਆਹੋ ਫੇਮਰਾਜ ਕੀ ਪੁਰਾਣਾ ਸੀ ਬਾਲਦੇ ਫੇਮਰਾਜ ਬਾਲਦੇ ਫੇਮਰਾਜ ਮਾਤਾ ਜੀ ਦਾ ਨਾਂ ਮਾਰੇ ਨਾਂ ਜਮਨਾ ਤੇ ਗੋਂਦਪੁਰ ਪਿੰਡ ਦਾ ਇਹ ਜ਼ਿਲ੍ਹਾ ਕਿਹੜਾ ਪਿੰਦਾ ਬਾਪੂ ਜ਼ਿਲ੍ਹਾ ਦਾ ਨਾ ਇੱਥੇ ਹਾਰਪੁਰ ਬੰਨੋ ਕਰਾ ਇਹ ਨਾਲ ਤੂੰ ਕਹਿੰਦਾ ਉਹ ਹਾਰਪੁਰ ਚ ਪੈਂਦਾ ਮਾਚੇ ਚ ਪੈਂਦਾ ਮਾਲਪੁਰ ਕੋਲੇ ਹੈ ਛਾਰਪੁਰ ਕੋਲੇ ਛਾਰਪੁਰ ਕੋਲੇ ਤੇ ਬਾਪੂ ਜੀ ਭਰਾ ਕੀ ਨਾਂ ਤੁਸੀਂ ਆਪਣੇ ਦਾ ਇੱਕ ਪੰਡਤ ਭਰਾਵਾਂ ਦਾ ਮੇਰੇ ਨਾਲ ਮੇਰੇ ਨਾਲ ਲਾੜੇ ਆ ਗਿਆ ਨਹੀਂ ਨਹੀਂ ਵਧੀਆ ਗੱਲ ਆ ਨਾ ਮੈਂ ਗਿਆ ਨਾ ਦਾ ਪੰਡਾ ਦਾ ਨਾਮ ਕੀ ਆ ਪੰਡਤ ਜਿਹੜੀ ਆ ਨਾਂ ਪੰਡਤ ਜਹਰੀਏ ਪੰਡਤ ਹਰੀਦੱਤ ਤੇ ਦੂਸਰਾ ਰੂੜੀਆ ਇਹ ਨਾ ਰੂੜੀ ਦੱਤ ਪੰਡਤ ਤੇ ਰੂੜੀ ਆ ਰਾਮ ਪੰਡਤ ਰੂੜੀਆ ਨਾਮ ਇਹ ਦੋ ਭਰਾ ਵਾ ਤੇ ਹਨਾ ਬਾਪੂ ਵੇ ਤੁਸੀਂ ਯਾਨੀ ਕਿ ਛੋਟੇ ਹੁੰਦੇ ਇਹਨਾਂ ਨੇ ਚਲੋ ਮੈਂ ਨਹੀਂ ਤੈਨੂੰ ਲੈ ਕੇ ਆ ਰਹੀ ਤੇਰੀ ਗੱਲਾਂ ਇਹ ਨਾ ਨਾ ਪਿੰਡੋਂ ਲਿਆਂਦਾ ਦਾ ਉੱਥੋਂ ਪਿੰਡ ਦਾ ਇਹਨਾਂ ਦਾ ਉੱਥੇ ਤੇਰੇ ਪਿੰਡੋਂ ਜਾ ਕੇ ਨਹੀਂ ਇਹਨਾਂ ਦੇ ਪਿੰਡ ਅਸੀਂ ਉਹ ਕੌਣ ਲੈ ਕੇ ਆਈ ਤੈਨੂੰ ਇਹ ਆਪ ਲੈ ਕੇ ਆਏ ਓ ਲੈ ਕੇ ਆਏ ਤੈਨੂੰ ਆਹੋ ਕਿੱਥੋਂ ਉੱਥੋਂ ਵੇ ਪਿੰਡ ਇਹਨਾਂ ਦੇ ਰਹਿਣ ਦਾ ਉੱਥੋਂ ਲੈ ਕੇ ਆਏ ਹੋ ਇੱਧਰੋਂ ਉੱਥੋਂ ਅੱਛਾ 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 ਤੇ ਉਦੋਂ ਤਾਈਂ ਤੂੰ ਇਹਨਾਂ ਨਾਲ ਕੰਮ ਕਰਦਾ ਕੋਈ ਦੰਦਾ ਮੈਂ ਇਹਨਾਂ ਨਾਲ ਹੀ ਜਾ ਠੀਕ ਹੈ ਬਾਪੂ ਇਹਨਾਂ ਦੇ ਪੱਠੇ ਗੋਹੇ ਦਾ ਕੰਮ ਸਾਰਾ ਤੂੰ ਕਰਦਾ ਹੈ ਨਾ ਪੱਠੇ ਪੁੱਠੇ ਆਉਂਦਾ ਨਹੀਂ ਕਿਤਾਬ ਹੈ ਘੜੀਦਾ ਹੈ ਤੋ ਗੋਹਾ ਤੇ ਗੋਹਾ ਚੱਕਦਾ ਹੈ ਨਾ ਹਾਂ ਠੀਕ ਹੈ ਬਾਪੂ ਕੋਈ ਤਨਖਾਹ ਦਿੰਦੇ ਤੂੰ ਕੋਈ ਤਨਖਾਹ ਨਹੀਂ ਕਿਹਾ ਬਾਰਾ ਹੈ 100 ਦਾ 12 ਹੈ ਕਹਿੰਦੇ ਆ ਪਹੁੰਚਾਰ ਕਾਰਡ ਹੈਗਾ ਪਹੁੰਚਾਰ ਕਾਰਡ ਨਹੀਂ ਇੱਥੋਂ ਮਣੀ ਬਣਾਇਆ ਹੀ ਨਹੀਂ ਬਾਪੂ ਕੋਈ ਵੀ ਕਾਰਡ ਨਹੀਂ ਮਣੀ ਆ ਕੇ ਕਰੀਦਾ ਭਾਵੇਂ ਭਰਾਵਾਂ ਨੂੰ ਭੇਜੀਦਾ ਭਰਾ ਦਾ ਡਰਸ ਤਾਂ ਪਤਾ ਨਹੀਂ ਬਾਪੂ ਮਨੀ ਆਰਡਰ ਤੈਨੂੰ ਇਹ ਕਹਿਣ ਦੇ ਵੀ ਕਰਤਾ ਅਠਾ ਲਾਏ ਮੈਂ ਕਹੇ ਖੜਕੇ ਬਾਪੂ ਗੱਲ ਸੁਣ ਦੇ ਗੱਲ ਆ ਸਾਡੀ ਮੈਂ ਬਹਿ ਰਹੀ ਸੁਣੀ ਆ ਸਾਡਾ ਦੇ ਮੱਜਾਂ ਦਾ ਟਾਈਮ ਡੇਟ ਹੋ ਗਿਆ ਕੋਈ ਨਾ ਬਾਪੂ ਮੱਜਾਂ ਡੇਟ ਹੋ ਜਾਣਗੀਆਂ ਫੇਰ ਕੀ ਹੋਜੂ ਅਸੀਂ ਤੇਰੇ ਪੁੱਤਾਂ ਆਂ ਏਡੀ ਤੈਨੂੰ ਪਿਛਲੇ ਪਾਸੇ ਸੀਗਾ ਆਹੀ ਗੱਲ ਤੂੰ ਨਹੀਂ ਕਿਤੇ ਸੋਚਿਆ ਸਿੰਗਾਪੁਰ ਜਾਣ ਬਾਰੇ ਮੈਂ ਕਿਦਾਂ ਨਾ ਤੈਨੂੰ ਭੇਜਣਗੇ ਨਹੀਂ ਸਿੰਗਾਪੁਰ ਇਹਨੂੰ ਤੂੰ ਪੁੱਤ ਬਣਾਇਆ ਜੇ ਇਹਨਾਂ ਨੇ ਆਪਦਾ ਪੁੱਤ ਭੇਜਿਆ ਤੈਨੂੰ ਨਹੀਂ ਭੇਜਣਗੇ ਸਿੰਗਾਪੁਰ ਜਾ ਗੁੰਜਾ ਤਾਂ ਕਿਉਂ ਨਾ ਰੋ ਰਿਹਾ ਵੀ ਆ ਉਹ ਵਾਹ ਵੀ ਵਾਹ ਕਿੱਥੇ ਹੋਣਾ ਸ਼ਰਮਾ ਜੀ ਦਾ ਵਿਆਹ ਵੀ ਹੈ ਕਿਦੋਂ ਦਾ ਵਿਆਹ ਦੱਸ ਦੋ ਮਹੀਨੇ ਲੱਗੇ ਦੋ ਹਫ਼ਤੇ ਭਾਈ ਸਾਰਿਆਂ ਨੇ ਆਉਣਾ ਵਿਆਹ ਤੇ ਠੀਕ ਆ ਸ਼ਰਮਾ ਦਾ ਵਿਆਹ ਦੋ ਹਫ਼ਤਿਆਂ ਬਾਅਦ ਸਾਨੂੰ ਤੁਸੀਂ ਕਿਹਾ ਅਸੀਂ ਗੱਡੂ ਜਲੇਬੀਆਂ ਦਾ ਸਾਰਾ ਪ੍ਰਬੰਧ ਕਰਨਾ ਆਏ ਆ ਇੱਥੇ ਤੂੰ ਐਵੇਂ ਗੁੱਸੇ ਹੋਈ ਜਾਣਾ ਸਾਡੇ ਨਾਲ ਲੜੀ ਜਾਣਾ ਅਸੀ ਤੈਨੂੰ ਜਦੋਂ ਵਿਆਹ ਤੋਂ ਪਹਿਲਾਂ ਲਿਬੜੇ ਤੇ ਬੜੇ ਰਹੇਗਾ ਛੋਟੀ ਟੌਟ ਦੂਰ ਬਣਨੀ ਹੋਵੇ ਗੋਪਾਲ ਬਾਬੇ ਦੀ ਵੀਡੀਓ ਦਿਖਾਈ ਨਾ ਤੈਨੂੰ ਉਦਾਂ ਨਾ ਰਹਿਵੇਂ ਫੇਰ ਹੀ ਕੁੜੀ ਵਾਲੇ ਪਸੰਦ ਕਰ ਲੈਣਗੇ ਤੈਨੂੰ ਇਹਨਾਂ ਨੂੰ ਵਿਆਹ ਕਰਾਉਗਾ ਬਾਹਰ ਲੈ ਜਾਣਾ ਬਾਹਰ ਲੈ ਜਾਣਾ ਕਿੰਨੇ ਚਲੋ ਬਹੁਤ ਵਿਆਹ ਕਰਕੇ ਦੋਰੀਆਂ ਨੂੰ ਇੱਥੇ ਘਾੜੀ ਆ ਬਹੁਤ ਥਲੀ ਹੋਈ ਘੱਟੋ ਘੱਟ ਲੱਗੇ ਸਾਨੂੰ ਉਹ ਤਾਂ 1:00 ਵਜੇ ਮੈਂ ਹੈ ਕਿ ਮੈਂ ਮੈਂ ਉਹ ਤਾਂ ਅਸਾਂ ਮੇਮਨਾ ਕਰਨਾ ਆਹੋ ਮੇਮਾ ਅਟਲਾਮ ਆ ਰਹੀ ਹੁੰਦੀ ਔਰ ਆ ਵਾਹ ਬਾਪੂ ਕੋਣ ਖੁੱਲਿਆ ਬਾਪੂ ਐਵੇਂ ਟਰੀ ਜਨ ਸਾਡਾ ਤੂੰ ਫੇ ਬਾਪੂ ਦਾ ਵਿਆਹ ਮੇਮਨਾ ਹੋਣਾ ਜੀ ਦੇਖੋ ਸਾਰੇ ਮੱਲੇ ਵਾਲੇ ਖੜੇ ਆ ਬਾਈ ਤੁਸੀਂ ਤੇ ਸਾਡੇ ਨਾਲ ਇੱਕ ਭੈਣ ਸੀ ਸਾਡੇ ਸੰਦੀਪ ਭੈਣ ਸਾਡੀ ਸੇਵਾਦਾਰ ਉਸ ਭੈਣ ਨੂੰ ਦੇਖ ਕੇ ਬਾਪੂ ਨੂੰ ਇੰਜ ਲੱਗਿਆ ਵੀ ਜਿਵੇਂ ਕਿਤੇ ਸੱਚੀ ਹੋਈ ਵੀ ਇਹ ਮੇਮ ਦੇ ਦੇਸ਼ ਤੋਂ ਕੋਈ ਆ ਗਿਆ ਹੁੰਦਾ ਉਹ ਵਾਹਿਗੁਰੂ ਨੇ ਕਿਰਪਾ ਕੀਤੀ ਬਾਪੂ ਜੀ ਨੂੰ ਵਿੜਿਆ ਬੜੂ ਕੇ ਅਸੀਂ ਗੱਡੀ 'ਚ ਬਿਠਾਇਆ ਉੱਥੋਂ ਕੱਢ ਕੇ ਲੈ ਕੇ ਆਏ ਉਸ ਜੰਗਲ ਦੇ ਵਿੱਚੋਂ ਘਰ ਚੋਂ ਅਸੀਂ ਇਸ ਵੀਰ ਨੂੰ ਲੈ ਕੇ ਚੱਲੇ ਆਂ ਇਹਨਾਂ ਨੇ ਸੈਂਪਲ ਬੜਾ ਧੰਨਵਾਦ ਕਰਦੇ ਆਂ ਪਹਿਲੀ ਗੱਲ ਤਾਂ ਵੀ ਮਾਤਾ ਜੀ ਉਹਨਾਂ ਨੇ ਸਾਡੇ ਨਾਲ ਉਹਨੂੰ ਭੇਜਿਆ ਚਲੋ ਅਸੀਂ ਕੋਸ਼ਿਸ਼ ਤਾਂ ਕਰਾਂਗੇ ਇੱਕ ਉਹਨੂੰ ਘਰ ਲੱਭਣ ਦੀ ਉਹਦਾ ਐਡਰੈਸ ਲੱਭਣ ਦੀ ਤਾਂ ਬਾਪੂ ਨੇ ਆਪਣਾ ਪਿੰਡ ਦੱਸਿਆ ਹਿਮਾਚਲ ਦਾ ਰਹਿਣ ਵਾਲਾ ਉਹਨਾਂ ਬਾਪੂ ਦਾ ਸ਼ਹਿਰ ਤੇ ਬਾਪੂ ਨੇ ਆਪਣਾ ਪਿੰਡ ਦਾ ਨਾਮ ਦੱਸਿਆ ਤੇ ਅੱਜ Google ਦੇ ਜ਼ਰੀਏ ਸੋਸ਼ਲ ਮੀਡੀਆ ਦੇ ਜ਼ਰੀਏ ਕੋਈ ਪਿੰਡ ਲੱਭਣਾ ਬਾਲਾ ਔਖਾ ਨਹੀਂ ਹੈ ਬਾਪੂ ਜੀ ਦਾ ਪਿੰਡ ਲੱਭ ਲਿਆ ਗਿਆ ਬਾਪੂ ਦੇ ਘਰ ਤੱਕ ਪਹੁੰਚ ਕੀਤੀ ਗਈ ਪਤਾ ਲੱਗਿਆ ਬਾਪੂ ਪਰਮੇਸ਼ ਚੰਦ ਸ਼ਰਮੇ ਦੀ ਮਾਂ ਸਾਰੇ ਪਿੰਡ 'ਚ ਐਲਾਨ ਕਰਦੀ ਘੁੰਮਦੀ ਵੀ ਜਿੱਦਣ ਮੇਰਾ ਪੁੱਤ ਲੱਭ ਗਿਆ ਨਾ ਮੈਂ ਪਿੰਡ 'ਚ ਜਗਰਾਤਾ ਕਰਾਉਣਾ ਸਾਰੇ ਪਿੰਡ ਨੂੰ ਲੰਗਰ ਛਕਾਉਣਾ ਐਦਾਂ ਹੀ ਕਰਦੀ ਕਰਦੀ ਉਹ ਮਾਂ ਅੱਜ ਤੋਂ 10-12 ਸਾਲ ਪਹਿਲਾਂ ਕਹਿੰਦੇ ਪੂਰੀ ਹੋ ਗਈ ਤੇ ਬਾਪੂ ਦਾ ਇੱਕ ਭਰਾ ਸੀ ਉਸ ਪਿੰਡ ਦੇ ਵਿੱਚ ਉਹ ਵੀ ਉਹ ਪਿੰਡ ਛੱਡ ਕੇ ਕਿਤੇ ਹੋਰ ਚਲਾ ਗਿਆ ਉਹ ਵੀ ਪਿੰਡਦਿਆਂ ਨੂੰ ਨਹੀਂ ਸੀ ਪਤਾ ਕਿੱਥੇ ਚਲਾ ਗਿਆ ਬਾਪੂ ਦੇ ਸ਼ਰੀਕੇ ਕਬੀਲੇ ਦੇ ਵਿੱਚੋਂ ਕੁਝ ਵੀਰ ਸਾਨੂੰ ਮਿਲੇ ਉਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਉਹ ਆ ਕੇ ਬਾਪੂ ਨੂੰ ਇੱਥੇ ਮਿਲੇ ਵੀ ਬਾਪੂ ਨੂੰ ਪਿੰਡ ਵੀ ਲੈ ਕੇ ਗਏ ਪਰ ਪਿੰਡ ਕੋਈ ਸੰਭਾਲਣ ਵਾਲਾ ਨਹੀਂ ਸੀ ਪੰਜ ਚਾਰ ਦਿਨ ਰਹਿ ਕੇ ਬਾਪੂ ਫਿਰ ਵਾਪਸ ਸਾਡੇ ਕੋ ਆ ਗਿਆ ਉਸ ਦਿਨ ਤੋਂ ਲੈ ਕੇ 9 12 2019 ਤੋਂ ਲੈ ਕੇ ਅੱਜ ਤੱਕ ਕਰੀਬ ਸਾਢੇ 5 ਸਾਲ ਹੋ ਗਏ ਬਾਪੂ ਜੀ ਸਾਡੇ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜਿਹਾ ਜੀਵਨ ਬਤੀਤ ਕਰ ਰਿਹਾ ਬਾਪੂ ਦਾ ਜਿਹੜਾ ਗੋਤ ਆ ਉਹ ਅਗਨੀ ਹੋਤਰੀ ਆ ਕਹਿੰਦੇ ਤੇ ਅਗਨੀ ਹੋਤਰੀ ਨਾਂ ਦਾ ਉਸ ਬਾਪੂ ਦੇ ਪਰਿਵਾਰ ਦਾ ਇੱਕ ਮੈਂਬਰ ਐਮ.ਐਲ.ਏ ਵੀ ਉਸ ਇਲਾਕੇ ਦਾ ਤੇ ਬਾਪੂ ਸਾਰੀ ਉਮਰ ਗੁਲਾਮੀ ਕੱਟਦਾ ਤੇ ਬਾਪੂ ਵੀ ਅੱਜ ਸਾਡੇ ਘਰ ਦਾ ਸਰਪੰਚ ਆ ਅਸੀਂ ਮਨੁੱਖਤਾਰੀ ਸੇਵਾ ਪਰਿਵਾਰ ਦਾ ਬਾਪੂ ਨੂੰ ਸਰਪੰਚ ਬਣਾਇਆ ਹੋਇਆ ਬਾਪੂ ਰਮੇਸ਼ ਚੰਦ ਸ਼ਰਮਾ ਅੱਜ ਸਰਪੰਚੀ ਕਰਦਾ ਹੋਇਆ ਹਰੇਕ ਨੂੰ ਹੱਥ ਜੋੜ ਕੇ ਮਿਲਦਾ ਹਰੇਕ ਆਏ ਭੈਣ ਭਰਾ ਨੂੰ ਜੱਫੀ ਪਾ ਕੇ ਮਿਲਦਾ ਉਹ ਮਾਣ ਉਹ ਸਤਕਾਰ ਜੋ ਅਸੀਂ ਬਾਪੂ ਜੀ ਨੂੰ ਦੇ ਸਕਦੇ ਆ ਉਹਨਾਂ ਦੇ ਬੱਚੇ ਬਣ ਕੇ ਉਹਨਾਂ ਦੇ ਧੀਆ ਪੁੱਤ ਬਣ ਕੇ ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਦੇ ਆ ਪਰ ਉਹ ਲੋਕ ਅਜੀਤ ਸਿੰਘ ਭਾਉ ਵਰਗੇ ਲੋਕ ਜਿਨ੍ਹਾਂ ਨੇ ਸਿਰਫ ਕੁਝ ਚੰਦਛਿੜਾਂ ਦੀ ਖਾਤਰ ਆਪਣੇ ਲਾਲਚ ਦੀ ਖਾਤਰ ਐਸੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਉਹ ਜਵਾਨੀ ਤੋਂ ਬਜ਼ੁਰਗ ਹੋ ਗਿਆ ਉਹਦਾ ਮਾਪੇ ਉਹਨੂੰ ਅੜੀ ਕਿਡਾ ਡੀਕਦਾ ਮਰ ਗਿਆ ਉਹਦਾ ਘਰ ਉੱਜੜ ਗਿਆ ਜੇ ਤੁਹਾਡੇ ਵੀ ਆਸ-ਪਾਸ ਕੋਈ ਐਸਾ ਬਜ਼ੁਰਗ ਕੋਈ ਐਸਾ ਵੀਰ ਗੁਲਾਮੀ ਦੀ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਕਿਸੇ ਦਾ ਕੁਝ ਨਹੀਂ ਲੱਗਦਾ ਪਰ ਉਹਨਾਂ ਦੇ ਘਰੇ ਕੰਮ ਕਰਦਾ ਕੋਈ ਮੰਦ ਬੁੱਧੀ ਕੋਈ ਸਿੱਧਾ ਭਗਤ ਜਿਵੇਂ ਕਿ ਬਾਪੂ ਰਮੇਸ਼ ਚੰਦ ਸ਼ਰਮਾ ਸੀ ਖਿਆਲ ਕਰਿਓ ਧਿਆਨ ਕਰਿਓ ਕਿਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਐਸਾ ਜ਼ੁਲਮ ਦਾ ਸ਼ਿਕਾਰਤਾ ਨਹੀਂ ਹੋ ਰਿਹਾ ਵੀਰ ਜੇ ਕੋਈ ਹੋਰ ਹੋ ਰਿਹਾ ਨਾ ਆਵਾਜ਼ ਉਜੁਰਣ ਆ ਕਰੋ ਜ਼ਰੂਰ ਆਪਣਾ ਫਰਜ਼ ਨਿਭਾਇਆ ਕਰੋ ਨਹੀਂ ਤਾਂ ਸਾਡਾ ਜਿਹੜਾ ਜਮੀਰ ਆ ਉਹ ਮਰ ਚੁੱਕਿਆ ਇਹ ਮੰਨ ਲਿਓ ਜੀ ਜੇ ਤੁਸੀਂ ਦੇਖ ਕੇ ਵੀ ਅੰਡਠਾ ਕਰਦੇ ਹੋ ਐਸੇ ਹਾਲਾਤਾਂ 'ਚ ਲੋਕਾਂ ਨੂੰ ਆਪਣੇ ਆਪ ਇਦਾਂ ਹੀ ਬਾਪੂ ਰਮੇਸ਼ ਚੰਦ ਸ਼ਰਮਾ ਨੇ ਜਿਹੜਾ 40-45 ਸਾਲ ਗੁਲਾਮੀ ਕੱਟੀ ਆ ਪਤਾ ਨਹੀਂ ਕਿੰਨੇ ਲੋਕ ਚੁੱਪ ਰਹਿ ਗਏ ਜਿਹੜੇ ਬੋਲੇ ਨਹੀਂ ਬਾਪੂ ਰਮੇਸ਼ ਚੰਦ ਜੀ ਦੀ ਪੂਰੀ ਵੀਡੀਓ ਦੇਖਿਓ ਜਿਹੜੇ ਹਾਲਾਤਾਂ 'ਚ ਲੈ ਕੇ ਆਏ ਸੀ ਜਿਹੜੇ ਹਾਲਾਤਾਂ 'ਚ ਹੁਣ ਬਾਪੂ ਸਾਡੇ ਕੋਲ ਰਹਿੰਦੇ ਨੇ ਤੇ ਇਹਦਾ ਵੀ ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਜਰੂਰ ਮੈਲਨ ਵੀ ਆਇਓ ਭਾਈ ਬਾਪੂ ਅੱਜ ਸਾਡੇ ਘਰ ਦਾ ਸਰਪੰਚ ਪੂਰੇ ਆਨੰਦ ਜੀ